ਪਟਨਾ ਸ਼ਹਿਰ 'ਚ gurukabagh ਗੁਰਦੁਆਰੇ ਦੇ ਕੋਲ ਖੂਹ ਵਿੱਚ ਊਠ ਡਿੱਗਣ ਨਾਲ ਆਸ-ਪਾਸ ਦੇ ਇਲਾਕਿਆਂ 'ਚ ਅਫਰਾ-ਤਫਰੀ ਮਚ ਗਈ। ਸਥਾਨਕ ਲੋਕਾਂ ਵੱਲੋਂ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੇ ਜਾਣ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਅਤੇ ਸਥਾਨਕ ਲੋਕਾਂ ਦੀ ਮਦਦ ਨਾਲ ਕਾਫੀ ਮੁਸ਼ਕਲਾਂ ਤੋਂ ਬਾਅਦ ਖੂਹ ਵਿੱਚ ਡਿੱਗੇ ਊਠ ਨੂੰ ਸੁਰੱਖਿਅਤ ਬਾਹਰ ਕੱਢਿਆ। ਇਸ ਮੌਕੇ 'ਚ ਸਿੱਖ ਸੰਗਤਾਂ, ਸਥਾਨਕ ਲੋਕਾਂ ਅਤੇ ਪੁਲਿਸ ਨੇ JCB machine ਦੀ ਮਦਦ ਨਾਲ ਕਾਫੀ ਮੁਸ਼ਕਿਲ ਤੋਂ ਬਾਅਦ ਊਠ ਨੂੰ ਸੁਰੱਖਿਅਤ ਬਾਹਰ ਕੱਢਿਆ। ਕਿਹਾ ਜਾਂਦਾ ਕਿ ਵਿਸਾਖੀ ਤੇ gurukabagh Gurdwara ਸਾਹਿਬ ਤੋਂ ਨਗਰ ਕੀਰਤਨ ਲਈ ਕੁਝ ਹਾਥੀ ਅਤੇ ਕੁਝ ਊਠ gurukabagh ਗੁਰਦੁਆਰੇ ਲੈ ਕੇ ਆਏ ਸੀ। gurukabagh ਗੁਰਦੁਆਰੇ ਸਾਹਿਬ 'ਚ ਚਾਰਾ ਖਾਂਦੇ ਸਮੇਂ ਇੱਕ ਊਠ ਬੇਕਾਬੂ ਹੋ ਕੇ ਖੂਹ ਵਿੱਚ ਡਿੱਗ ਪਿਆ, ਜਿਸ ਕਾਰਨ ਗੁਰਦੁਆਰਾ ਸਾਹਿਬ 'ਚ ਅਫਰਾ ਤਫਰੀ ਮਚ ਗਈ। ਘਟਨਾ ਬਾਰੇ ਪੁੱਛਣ ਤੇ ਊਠ ਦੇ ਮਾਲਕ ਮਹਿੰਦਰ ਦਾਸ ਨੇ ਦੱਸਿਆ ਕਿ ਉਹ ਊਠ ਨੂੰ ਲੈ ਕੇ ਗੁਰਦੁਆਰਾ ਸਾਹਿਬ 'ਚ ਨਗਰ ਕੀਰਤਨ 'ਚ ਸ਼ਾਮਿਲ ਹੋਣ ਲਈ ਪਹੁੰਚੇ ਹੋਏ ਸੀ ਅਤੇ ਇਸੇ ਦੌਰਾਨ ਗੁਰਦੁਆਰਾ ਸਾਹਿਬ ਦੀ ਹਰਿਆਲੀ ਕਾਰਨ ਉਹ ਊਠ ਚਰਾਉਣ ਲੱਗਾ ਅਤੇ ਅਚਾਨਕ ਬੇਕਾਬੂ ਹੋ ਕੇ ਊਠ ਖੂਹ ਵਿੱਚ ਡਿੱਗ ਪਿਆ। ਖੂਹ ਦੇ ਨੇੜੇ ਸੈਂਕੜੇ ਲੋਕ ਇਕੱਠੇ ਹੋ ਗਏ। ਬਾਅਦ ਵਿੱਚ ਸਥਾਨਕ ਲੋਕਾਂ, ਸਿੱਖ ਸ਼ਰਧਾਲੂਆਂ ਅਤੇ ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਊਠ ਦੀ ਜਾਨ ਬਚਾ ਲਈ ਅਤੇ ਉਸ ਨੂੰ ਖੂਹ ਵਿੱਚੋਂ ਸੁਰੱਖਿਅਤ ਬਾਹਰ ਕੱਢ ਲਿਆ ਗਿਆ।